ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਦਹੀ ਭੱਲੇ, ਘਰ ਦੇ ਵਿੱਚ ਕਰਾਂਗੇ ਤਿਆਰ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ। ਇਹ ਆਪਣੇ ਕੋਲੇ ਨਹੀਂ ਪਾਈਆ ਦਾਲ, ਇਹ mahdidal ਹੈ, ਇਹਦੇ ਛਿਲਕੇ ਉਤਾਰੇ ਹੋਏ ਨੇ, ਠੀਕ ਹੈ ਜੀ। ਤੇ ਅੱਧੀ ਕੌਲੀ ਪਾਈ ਆਪਾਂ ਇਹਦੇ 'ਚ choledidal ਦੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਿੱਤਾ ਹੈ। ਪਾਈ ਆਪਣੇ ਕੋਲੇ mahdidal ਆ ਤੇ ਅੱਧੀ ਕੌਲੀ choledidal। ਤੇ ਹੁਣ ਇਹਨੂੰ ਆਪਾਂ ਪੰਜ ਛੇ ਘੰਟੇ ਭਿਓ ਕੇ ਰੱਖਾਂਗੇ। ਲਓ ਜੀ, ਪੰਜ ਛੇ ਘੰਟਿਆਂ ਬਾਅਦ ਆਪਾਂ ਹੁਣ ਮਿਕਸਰ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਦੀ ਬਣਾਉਣੀ ਆਪਾਂ ਪੇਸਟ। ਬਹੁਤ ਵਧੀਆ ਪੇਸਟ ਬਣਾ ਕੇ ਤਿਆਰ ਕਰਨੀ, ਇਹਨੂੰ ਬਿਲਕੁਲ ਵੀ ਆਪਾਂ ਦਰਦਰਾ ਨਹੀਂ ਰੱਖਣਾ, ਠੀਕ ਆ ਜੀ। ਤੇ ਇਹਦੇ ਵਿੱਚ ਹੀ ਆਪਾਂ ਅਦਰਕ ਤੇ ਹਰੀਆਂ ਮਿਰਚਾਂ ਪਾਤੀਆਂ ਸੀ, ਸੌਰੀ ਮੈਂ ਤੁਹਾਨੂੰ ਦਿਖਾਣਾ ਭੁੱਲ ਗਈ, ਠੀਕ ਆ ਜੀ। ਇਹਦੇ ਵਿੱਚ ਆਪਾਂ ਤਿੰਨ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ ਪਾ ਕੇ ਵਿੱਚੇ ਹੀ ਮਿਕਸੀ ਦੇ ਵਿੱਚ ਪੇਸਟ ਬਣਾ ਕੇ ਤਿਆਰ ਕਰ ਲਈ ਹੈ। ਸਾਰੀ ਦਾਲ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਪੇਸਟ ਬਣਾਉਣੀ, ਇਹਨੂੰ ਦਰਦਰਾ ਬਿਲਕੁਲ ਨਹੀਂ ਰੱਖਣਾ, ਤਾਂ ਹੀ ਤਾਂ ਆਪਣੇ ਦਹੀ ਭੱਲੇ ਬਹੁਤ ਵਧੀਆ ਫੁੱਲੇ ਫੁੱਲੇ ਤੇ ਬਹੁਤ ਜ਼ਿਆਦਾ ਨਰਮ ਬਣ ਕੇ ਤਿਆਰ ਹੋਣਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦਾਂਗੇ। ਬਹੁਤ ਵਧੀਆ ਦਹੀ ਭੱਲੇ ਬਣ ਕੇ ਘਰ ਦੇ ਵਿੱਚ ਤਿਆਰ ਹੁੰਦੇ। ਆਪਾਂ ਤੁਹਾਨੂੰ ਮੇਜ਼ਰਮੈਂਟ ਦੇ ਹਿਸਾਬ ਨਾਲ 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 ਦੱਸਦੇ ਹਾਂ, ਠੀਕ ਹੈ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਬਹੁਤ ਵਧੀਆ ਦਾਲ ਦੇ ਬਣਦੇ ਆ ਦਹੀ ਭੱਲੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਘਰ ਦੇ ਵਿੱਚ ਜ਼ਰੂਰ ਬਣਾਇਓ। ਲਓ ਜੀ, ਦਸ ਮਿੰਟ ਹੋ ਗਏ ਨੇ ਇਹਨੂੰ ਰੱਖੇ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਇੱਕ ਚਮਚਾ ਆਪਾਂ ਸੁੱਕਾ ਧਨੀਆ, ਠੀਕ ਹੈ ਜੀ। ਇਹਨੂੰ ਮਿਕਸੀ ਦੇ ਵਿੱਚ ਪੀਸ ਕੇ ਆਪਾਂ ਬਿਲਕੁਲ ਪਾਊਡਰ ਬਣਾ ਕੇ ਤਿਆਰ ਕੀਤਾ ਸੀ। ਤੇ ਨਾਲ ਹੀ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਜੀਰਾ, ਠੀਕ ਹੈ ਜੀ। ਜੀਰਾ ਵੀ ਆਪਾਂ ਅੱਧਾ ਕੁ ਚਮਚੇ ਤੋਂ ਥੋੜ੍ਹਾ ਜ਼ਿਆਦਾ ਹੀ ਪਾਵਾਂਗੇ, ਤਾਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਲਓ ਜੀ, ਨਾਲ ਹੀ ਪਾਤੀ ਆਪਾਂ ਇਹਦੇ ਵਿੱਚ kalimirch ਦਾ ਅੱਧਾ ਚਮਚਾ। ਇਹ ਤੁਸੀਂ ਜ਼ਰੂਰ ਪਾਇਓ, ਇਹ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਹੁਣ ਆਪਾਂ ਇੱਕ ਚਮਚਾ ਪਾਵਾਂਗੇ ਜੀ ਸੇਂਧਾ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਅੱਧਾ ਚਮਚਾ ਇਹਦੇ ਵਿੱਚ ਲਾਲ ਮਿਰਚ ਦਾ। ਲਾਲ ਮਿਰਚ ਤੁਸੀਂ ਜ਼ਰੂਰ ਪਾਣੀ ਆ। ਤੇ ਚੌਥਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ ਤੇ ਹਲਕੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਮਿਰਚ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਇਸ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਨੇ ਨੇ ਦਹੀ ਭੱਲੇ, ਕਰਾਰੇ ਤੇ ਬਹੁਤ ਚਟਕਾਰ, ਬਹੁਤ ਹੀ ਵਧੀਆ। ਘਰ ਦੇ ਵਿੱਚ ਫਰੈਸ਼ ਤੁਸੀਂ ਆਪ ਬਣਾ ਕੇ ਤਿਆਰ ਕਰੋ, ਬਹੁਤ ਜ਼ਿਆਦਾ ਛੇਤੀ ਬਣ ਕੇ ਤਿਆਰ ਹੋ ਜਾਂਦੇ ਆ। ਸਿਰਫ ਆਪਣੀ ਦਾਲ ਹੀ ਭਿਉਂਦੇ ਵਕਤ ਟਾਈਮ ਲੱਗਦਾ ਹੈਗਾ, ਉਸ ਤੋਂ ਬਾਅਦ ਕੋਈ ਇੰਨਾ ਖਾਸ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਦਾਲ ਦੇ ਵਿੱਚ, ਇਸ ਤਰ੍ਹਾਂ ਮਿਕਸ ਕਰਕੇ ਚੰਗੀ ਤਰ੍ਹਾਂ, ਤਾਂ ਕਿ ਸਹੀ ਚੀਜ਼ਾਂ ਆਪਸ ਵਿੱਚ ਮਿਕਸ ਹੋ ਜਾਣ ਤੇ ਸਭ ਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਇਸ ਤਰ੍ਹਾਂ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਦਹੀ ਭੱਲੇ ਘਰ ਦੇ ਵਿੱਚ ਜ਼ਰੂਰ ਬਣਾਈਓ, ਬਹੁਤ ਹੀ ਜ਼ਿਆਦਾ ਨਰਮ ਬਣਦੇ ਆ। ਹਾਂ, ਤੁਸੀਂ ਦੋ ਤਿੰਨ ਦਿਨ ਰੱਖ ਕੇ ਖਾਓ, ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਠੀਕ ਹੈ ਜੀ। ਲਓ ਜੀ, ਆਪਾਂ ਇਸ ਤਰੀਕੇ ਨਾਲ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਹੈ। ਲਓ ਜੀ, ਇਸ ਤਰ੍ਹਾਂ ਹਿਲਾਉਣ ਨਾਲ ਸਭ ਤੋਂ ਵਧੀਆ ਤੇ ਬਹੁਤ ਹੀ ਵਧੀਆ ਨਰਮ ਨਰਮ ਬਣ ਕੇ ਤਿਆਰ ਹੁੰਦੇ ਨੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਹੈ ਤੇ ਨਾਲ ਹੀ ਹੁਣ ਇੱਧਰ ਪਾਵਾਂਗੇ ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ। ਇਹਨੂੰ ਕਰਨਾ ਆਪਾਂ ਚੰਗੀ ਤਰ੍ਹਾਂ ਗਰਮ। ਆਪਾਂ ਕੋਈ ਵੀ ਰਿਫਾਈਨਡ ਦੇ ਵਿੱਚ ਬਣਾ ਕੇ ਨਹੀਂ ਤਿਆਰ ਕਰਨੇ ਹੈਗੇ, ਵਧੀਆ ਤਾਂ ਸਰ੍ਹੋਂ ਦੇ ਤੇਲ 'ਚ ਹੀ ਬਣ ਕੇ ਤਿਆਰ ਹੁੰਦੇ ਆ, ਠੀਕ ਹੈ ਜੀ। ਤੁਸੀਂ ਇੱਕ ਵਾਰੀ ਸਰ੍ਹੋਂ ਦੇ ਤੇਲ 'ਚ ਜ਼ਰੂਰ ਬਣਾ ਕੇ ਤਿਆਰ ਕਰਿਓ।
ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਗਰਮ ਕਰਕੇ ਇਹਦੀ ਬਿਲਕੁਲ ਕੜੱਤਣ ਬਾਹਰ ਕੱਢ ਦੇਣੀ ਹੈ, ਠੀਕ ਹੈ ਜੀ, ਤਾਂ ਕਿ ਤੇਲ ਆਪਣਾ ਬਿਲਕੁਲ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਵੇ ਉਬਾਲ ਕੇ। ਲਓ ਜੀ, ਹੁਣ ਆਪਾਂ ਇਹਨੂੰ ਗੈਸ ਤੇ ਧਰਤਾ ਤੇ ਇੱਧਰ ਆਪਣੇ ਕੋਲ ਹੈਗਾ ਇੱਕ ਕਿਲੋ ਦਹੀਂ। ਇਹ ਦਹੀਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਫੈਂਟ ਲੈਣਾ। ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਦਹੀਂ ਨੂੰ ਫੈਂਟ ਲੈਣਾ ਤਾਂ ਕਿ ਬਿਲਕੁਲ ਮੁਲਾਇਮ ਹੋ ਜਾਵੇ, ਠੀਕ ਹੈ ਜੀ, ਤੇ ਬਿਲਕੁਲ ਵੀ ਇਹਦੇ ਵਿੱਚ ਛਿੱਜੀਆਂ ਜਿਹੀਆਂ ਨਾ ਰਹਿਣ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ। ਬਹੁਤ ਵਧੀਆ ਕਰਕੇ ਦਹੀਂ ਭੱਲੇ ਬਣ ਕੇ ਤਿਆਰ ਹੁੰਦੇ। ਤੁਸੀਂ ਘਰ ਦੇ ਵਿੱਚ ਰੱਜ ਰੱਜ ਕੇ ਖਾਓ, ਠੀਕ ਆ ਜੀ। ਨਾਲੇ ਖੁੱਲ੍ਹੇ ਭੱਲੇ ਬਣ ਕੇ ਤਿਆਰ ਹੁੰਦੇ ਆ। ਤੁਸੀਂ ਬਾਜ਼ਾਰ ਦੇ ਵਿੱਚ ਜਾਓਗੇ, ਪਹਿਲਾਂ ਤਾਂ ਵੈਸੇ ਉਹ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਆ। ਉਸ ਤੋਂ ਬਾਅਦ ਜੇ ਤੁਸੀਂ ਜੇ ਖਾਓਗੇ, ਪਤਾ ਨਹੀਂ ਕਿੰਨੇ ਦਿਨ ਦੀ ਦਾਲ ਭਿਉਂਤੀ ਹੁੰਦੀ ਹੈ। ਤੁਸੀਂ ਆਪਣੇ ਘਰ ਦੇ ਵਿੱਚ ਤਾਜ਼ੇ ਬਣਾ ਕੇ ਫਰੈਸ਼ ਖਾਓ, ਡੋਂਗਾ ਭਰ ਕੇ ਖਾਓ, ਠੀਕ ਹੈ ਜੀ। ਲਓ ਜੀ, ਹੁਣ ਇੱਕ ਕਿਲੋ ਦਹੀਂ ਦੇ ਵਿੱਚ ਆਪਾਂ ਇੱਕ ਕਿਲੋ ਹੀ ਦੁੱਧ ਪਾਤਾ, ਠੀਕ ਹੈ ਜੀ। ਇਹ ਫੁੱਲ ਕਰੀਮ ਦੁੱਧ ਦਾ ਪਾਇਆ ਆਪਾਂ, ਇਹਦੇ ਵਿੱਚ ਕੋਈ ਵੀ ਮਲਾਈ ਨਹੀਂ ਕੱਢੀ ਹੈਗੀ। ਲਓ ਜੀ, ਇੱਕ ਕਿਲੋ ਦਹੀਂ 'ਚ ਇੱਕ ਕਿਲੋ ਦੁੱਧ ਪਾਤਾ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਦੁੱਧ ਆਪਣਾ ਤੇ ਦਹੀਂ ਮਿਕਸ ਹੋ ਕੇ ਕਿੰਨਾ ਵਧੀਆ ਮੁਲਾਇਮ ਮੁਲਾਇਮ ਤਿਆਰ ਹੋਇਆ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਵੀ ਪਾਵਾਂਗੇ ਇੱਕ ਗਲਾਸ ਪਾਣੀ ਦਾ। ਇਸ ਤੋਂ ਜ਼ਿਆਦਾ ਆਪਾਂ ਪਾਣੀ ਨਹੀਂ ਪਾਉਂਦੇ, ਸਿਰਫ ਇੱਕ ਗਲਾਸ ਪਾਣੀ ਦਾ ਪਾਵਾਂਗੇ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਾਲ ਨਾਲ ਦੱਸਤਾ ਵੀ ਕਿੰਨੀ ਆਪਣੇ ਕੋਲ ਦਾਲ ਆ, ਕਿੰਨੇ ਸਮਾਨ ਪਾਇਆ ਆਪਾਂ ਤੇ ਕਿੰਨਾ ਆਪਾਂ ਦਹੀਂ ਲਿਆ, ਠੀਕ ਆ ਜੀ। ਲਓ ਜੀ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ, ਠੀਕ ਹੈ ਜੀ। ਦਹੀਂ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ, ਇਹ ਮੇਰੇ ਕੋਲ ਛੋਟਾ ਚਮਚਾ, ਠੀਕ ਹੈ ਜੀ। ਇਹ ਪਾਇਆ ਆਪਾਂ ਸੈਦਾ ਨਮਕ ਤੇ ਨਾਲ ਹੀ ਪਾ ਦਾਂਗੇ ਚੌਥਾ ਕੁ ਹਿੱਸਾ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਤੇ ਅੱਧਾ ਕੁ ਚਮਚੇ ਤੋਂ ਘੱਟ ਹੀ ਪਾਵਾਂਗੇ ਆਪਾਂ ਇਹਦੇ ਵਿੱਚ kalimirch। kalimirch ਤੁਸੀਂ ਦਹੀਂ ਵਿੱਚ ਜ਼ਰੂਰ ਐਡ ਕਰਿਓ, ਨਹੀਂ ਤਾਂ ਵਾਈ ਨਹੀਂ ਕਰਦਾ ਆਪਾਂ ਨੂੰ ਦਹੀਂ ਬਿਲਕੁਲ ਵੀ, ਤੇ ਇਹਦੇ ਫਾਇਦੇ ਵੀ ਬਹੁਤ ਜ਼ਿਆਦਾ ਹੁੰਦੇ ਆ। ਇਹਦੇ 'ਚ ਕੁਛ ਵੀ ਜ਼ਿਆਦਾ ਆਪਾਂ ਐਕਸਟਰਾ ਨਹੀਂ ਪਾਉਣਾ ਹੈਗਾ, ਤੁਹਾਨੂੰ ਆਪਾਂ ਨਾਲ ਨਾਲ ਦੱਸਦੇ ਹਾਂ, ਕਿਉਂਕਿ ਆਪਾਂ ਸਾਰਾ ਕੁਛ ਦਹੀਂ ਭੱਲੇ ਦੇ ਜਿਹੜਾ ਆਪਾਂ ਭੱਲਿਆਂ ਨੂੰ ਤਿਆਰ ਕੀਤਾ ਹੈ ਨਾ ਪੇਸਟ ਬਣਾ ਕੇ ਉਹਦਾ, ਉਹਦੇ ਵਿੱਚ ਸਾਰਾ ਸਮਾਨ ਆਪਾਂ ਪਾਤਾ ਸੀ। ਤੇ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਜੀਰਾ ਅੱਧਾ ਕੁ ਚਮਚਾ ਤਵੇ 'ਤੇ ਭੁੰਨ ਕੇ ਚੰਗੀ ਤਰ੍ਹਾਂ ਇਹਨੂੰ ਬਰਾਊਨ ਕਰਕੇ ਫਿਰ ਆਪਾਂ ਇਹਨੂੰ ਦਹੀਂ ਦੇ ਵਿੱਚ ਪਾਵਾਂਗੇ। ਲਓ ਜੀ, ਹੁਣ ਇਹ ਆਪਣਾ ਠੰਡਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲਿਆ ਹੈ ਤੇ ਹੁਣ ਆਪਾਂ ਇਹਨੂੰ ਦਹੀਂ ਦੇ ਵਿੱਚ ਐਡ ਕਰਾਂਗੇ। ਭੁੰਨਿਆ ਹੋਇਆ ਜੀਰਾ ਦਹੀਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਲੱਗਦਾ, ਤੁਸੀਂ ਜ਼ਰੂਰ ਪਾਇਓ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਤਾ ਹੈ ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਇੱਕ ਸਾਈਡ ਤੇ ਢੱਕ ਕੇ, ਠੀਕ ਹੈ ਜੀ। ਲਓ ਜੀ, ਤੇ ਹੁਣ ਆਪਣਾ ਇੱਧਰ ਤੇਲ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਭੱਲੇ ਕੱਢਣ ਦੀ ਤਿਆਰੀ ਕਰਦੇ ਹਾਂ। ਆਪਾਂ ਛੋ ਇੱਕ ਛੋਟਾ ਜਿਹਾ ਚਮਚਾ ਲੈ ਕੇ ਮੇਜ਼ਰਮੈਂਟ ਦੇ ਹਿਸਾਬ ਨਾਲ ਛੋਟੇ ਛੋਟੇ ਭੱਲੇ ਕੱਢ ਕੇ ਆਪਾਂ ਤਿਆਰ ਕਰਾਂਗੇ। ਤੁਸੀਂ ਜ਼ਿਆਦਾ ਵੱਡਾ ਸਾਈਜ਼ ਦਾ ਚਮਚਾ ਨਾ ਲਿਓ, ਕਿਉਂਕਿ ਨਹੀਂ ਤਾਂ ਫਿਰ ਆਪਣੇ ਉਸ ਤੋਂ ਵੀ ਵੱਡੇ ਵੱਡੇ ਤੇ ਭੱਲੇ ਤਿਆਰ ਹੋਣਗੇ। ਆਪਾਂ ਬਿਲਕੁਲ ਮੀਡੀਅਮ ਸਾਈਜ਼ ਦੇ ਭੱਲੇ ਬਣਾ ਕੇ ਤਿਆਰ ਕਰਨੇ ਆ, ਕਿਉਂਕਿ ਜਦੋਂ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ 'ਚ ਛੱਡਾਂਗੇ, ਉਹ ਆਪਣੇ ਆਪ ਬਹੁਤ ਜ਼ਿਆਦਾ ਫੁੱਲ ਕੇ ਤਿਆਰ ਹੋ ਜਾਣਗੇ, ਠੀਕ ਹੈ ਜੀ। ਲਓ ਜੀ, ਹੁਣ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਚਮਚੇ ਦੇ ਨਾਲ ਸਾਰੇ ਤੇਲ ਦੇ ਵਿੱਚ ਛੱਡ ਦਾਂਗੇ ਭੱਲਿਆਂ ਨੂੰ।
ਲਓ ਜੀ, ਸਾਰੇ ਭੱਲਿਆਂ ਨੂੰ ਆਪਾਂ ਇਸ ਤਰ੍ਹਾਂ ਛੱਡ ਦਾਂਗੇ ਤੇ ਬਿਲਕੁਲ ਗੈਸ ਮੀਡੀਅਮ ਰੱਖਣਾ ਆਪਾਂ, ਗੈਸ ਬਿਲਕੁਲ ਤੇਜ਼ ਨਹੀਂ ਕਰਨਾ, ਠੀਕ ਹੈ ਜੀ। ਨਹੀਂ ਤਾਂ ਆਪਣੇ ਅੰਦਰੋਂ ਕੱਚੇ ਰਹਿ ਜਾਣੇ ਤੇ ਬਾਹਰੋਂ ਆਪਣੇ ਬਣ ਕੇ ਤਿਆਰ ਹੋ ਜਾਣੇ ਆ। ਇਹ ਤਾਂ ਵੈਸੇ ਵੀ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੇ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਪਾਸੇ ਬਣਾ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦਾਂਗੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ। ਇਹਨੂੰ ਜ਼ਿਆਦਾ ਵੀ ਬਲੈਕ ਨਹੀਂ ਕਰਨਾ ਹੈਗਾ, ਹਲਕਾ ਬਰਾਊਨ ਕਰਨਾ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਦੇਖੋ ਕਿੰਨੀ ਵਧੀਆ ਰੰਗਤ ਆਈ ਹੈ ਆਪਣੇ ਭੱਲਿਆਂ ਦੀ, ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਸੀ। ਲਓ ਜੀ, ਸਾਰਿਆਂ ਨੂੰ ਆਪਾਂ ਮੀਡੀਅਮ ਗੈਸ ਦੇ ਵਿੱਚ ਪਕਾ ਕੇ ਤਿਆਰ ਕਰਨਾ ਹੈ। ਗੈਸ ਆਪਾਂ ਬਿਲਕੁਲ ਤੇਜ਼ ਨਹੀਂ ਕਰਨਾ, ਆਪਾਂ ਤੁਹਾਨੂੰ ਫੇਰ ਦੱਸਤਾ। ਤੇ ਹੁਣ ਆਪਣੇ ਭੱਲੇ ਬਣ ਕੇ ਤਿਆਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਇੰਨਾ ਕਿ ਆਪਾਂ ਬਰਾਊਨ ਕੀਤੇ ਨੇ, ਜ਼ਿਆਦਾ ਨਹੀਂ ਕਰਨੀ। ਤੁਸੀਂ ਹਲਦੀ ਥੋੜ੍ਹੀ ਜਿਹੀ ਜ਼ਰੂਰ ਪਾਇਓ ਦਹੀਂ ਦੇ ਭੱਲਿਆਂ ਦੇ ਵਿੱਚ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਭੱਲੇ ਆਪਣੇ ਬਣ ਕੇ ਤਿਆਰ ਹੋ ਚੁੱਕੇ ਨੇ। ਲਓ ਜੀ ਲਓ ਜੀ ਹੁਣ ਸਾਰਿਆਂ ਨੂੰ ਆਪਾਂ ਬਾਹਰ ਕੱਢ ਦਿੰਦੇ ਹਾਂ। ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਇਸੇ ਤਰੀਕੇ ਦੇ ਨਾਲ ਆਪਣੇ ਕੋਲ ਬਿਲਕੁਲ ਫਰੈਸ਼ ਫਰੈਸ਼ ਦਹੀਂ ਭੱਲੇ ਬਣਾ ਕੇ ਤੁਸੀਂ ਘਰ ਦੇ ਵਿੱਚ ਖਾਓ, ਖੁੱਲ੍ਹੇ ਖਾਓ, ਰੱਜ ਕੇ ਖਾਓ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਹੁਣ ਬਾਹਰ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ, ਇਹ ਆਪਣੇ ਕੋਲ ਬਿਲਕੁਲ ਤਾਜ਼ਾ ਪਾਣੀ ਹੈ, ਇਹਦੇ ਵਿੱਚ ਨਾਲ ਦੀ ਨਾਲ ਆਪਾਂ ਪਾ ਦੇਣੇ ਆ, ਠੀਕ ਹੈ ਜੀ। ਜਦੋਂ ਆਪਾਂ ਕੜਾਹੀ 'ਚੋਂ ਲਾਹੁਣੇ ਆ, ਨਾਲ ਦੀ ਨਾਲ ਭੱਲਿਆਂ ਨੂੰ ਆਪਾਂ ਪਾਣੀ ਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਤੇ ਨਾ ਤੇ ਹੁਣ ਦੁਬਾਰਾ ਉਸੇ ਤਰ੍ਹਾਂ ਫੇਰ ਆਪਾਂ ਦੂਜੇ ਭੱਲਿਆਂ ਨੂੰ ਕੱਢਣਾ, ਠੀਕ ਹੈ ਜੀ। ਪਹਿਲਾਂ ਭੱਲੇ ਜਦੋਂ ਵੀ ਆਪਾਂ ਕੱਢਦੇ ਹਾਂ, ਨਾਲ ਦੀ ਨਾਲ ਆਪਾਂ ਕੜਾਹੀ ਦੇ ਵਿੱਚ ਇਸ ਕਰਕੇ ਪਾਉਣੇ ਤਾਂ ਕਿ ਉਹ ਫੁੱਲ ਜਾਣ ਤੇ ਜਿਹੜਾ ਵੀ ਉਹਦੇ ਵਿੱਚ ਤੇਲ ਉਹ ਸਾਰਾ ਬਾਹਰ ਨਿਕਲ ਜੇ। ਲਓ ਜੀ, ਸਾਰੇ ਭੱਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਛੱਡ ਦਾਂਗੇ ਤੇ ਮੀਡੀਅਮ ਗੈਸ 'ਤੇ ਇਹਨੂੰ ਵੀ ਉਵੇਂ ਹੀ ਪਕਾਵਾਂਗੇ ਜਿਵੇਂ ਆਪਾਂ ਸਾਰਿਆਂ ਨੂੰ ਪਹਿਲਾਂ ਪਕਾਇਆ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਲੱਗਦੇ ਨੇ, ਘਰ ਦੇ ਵਿੱਚ ਤੁਸੀਂ ਤਿਆਰ ਕਰੋ ਫਰੈਸ਼, ਨਾਲੇ ਕੋਈ ਇੰਨਾ ਨਹੀਂ ਹੁੰਦਾ ਹੈਗਾ ਕੋਈ ਜ਼ਿਆਦਾ ਟਾਈਮ ਲੱਗਦਾ ਹੈਗਾ, ਤੁਹਾਡਾ ਟਾਈਮ ਵੇਸਟ ਹੁੰਦਾ ਹੈਗਾ, ਬਹੁਤ ਛੇਤੀ ਬਣ ਬਣ ਕੇ ਤਿਆਰ ਹੋ ਜਾਂਦੇ ਨੇ। ਲਓ ਜੀ, ਤੁਸੀਂ ਚਾਹੋ ਤਾਂ ਦਹੀਂ ਘਰੇ ਵੀ ਬਣਾ ਸਕਦੇ ਹੋ, ਦਹੀਂ ਬਾਹਰੋਂ ਵੀ ਮੰਗਵਾ ਸਕਦੇ ਹੋ, ਬਸ ਭੱਲੇ ਤੁਸੀਂ ਆਪ ਖੁਦ ਘਰੇ ਤਿਆਰ ਕਰੋ, ਠੀਕ ਹੈ ਜੀ। ਲਓ ਜੀ, ਉਸੇ ਤਰ੍ਹਾਂ ਇਹ ਵੀ ਬਣ ਕੇ ਤਿਆਰ ਹੋ ਚੁੱਕੇ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਫੁੱਲ ਫੁੱਲ ਕੇ ਬਾਹਰ ਆਉਂਦੇ ਪਏ ਨੇ। ਇਸੇ ਤਰੀਕੇ ਦੇ ਆਪਾਂ ਨੂੰ ਚਾਹੀਦੇ ਨੇ, ਕਿਉਂਕਿ ਦਾਲ ਆਪਣੀ ਵਧੀਆ ਪਿੱਠੀ ਹੋਣੀ ਚਾਹੀਦੀ ਆ। ਲਓ ਜੀ, ਨਾਲ ਦੀ ਨਾਲ ਹੁਣ ਆਪਾਂ ਜਿਹੜੇ ਭੱਲੇ ਉੱਧਰ ਆਪਣੇ ਤਿਆਰ ਹੋ ਚੁੱਕੇ ਨੇ ਤੇ ਪਹਿਲਾਂ ਭੱਲਿਆਂ ਨੂੰ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਹਲਕੇ ਜਿਹੇ ਹੱਥਾਂ ਦੇ ਨਾਲ ਨਿਚੋੜ ਕੇ ਨਾਲ ਦੀ ਨਾਲ ਆਪਾਂ ਇਹਨੂੰ ਦਹੀਂ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਨਾਲ ਇਹਦਾ ਸਾਰਾ ਤੇਲ ਵੀ ਨਿਕਲ ਜਾਂਦਾ, ਠੀਕ ਹੈ ਜੀ, ਤੇ ਪਾਣੀ ਵੀ ਨਾਲ ਹੀ ਨਿਕਲ ਜਾਂਦਾ, ਭੱਲੇ ਆਪਣੇ ਬਿਲਕੁਲ ਫਰੈਸ਼ ਹੋ ਜਾਂਦੇ ਆ। ਲਓ ਜੀ, ਸਾਰਿਆਂ ਨੂੰ ਆਪਾਂ ਇਸੇ ਤਰੀਕੇ ਦਾ ਪਾਣੀ ਦੇ ਵਿੱਚੋਂ ਕੱਢ ਲੈਣਾ ਹੈ। ਦੇਖੋ ਕਿੰਨੇ ਵਧੀਆ ਆਪਣੇ ਦਹੀਂ ਭੱਲੇ ਮੁਲਾਇਮ ਮੁਲਾਇਮ ਬਣ ਕੇ ਤਿਆਰ ਹੋਏ ਨੇ। ਇਸ ਤਰੀਕੇ ਨਾਲ ਤੁਸੀਂ ਹਲਕੇ ਜਿਹੇ ਹੱਥਾਂ ਨਾਲ ਹੀ ਇਹਨੂੰ ਪ੍ਰੈਸ ਕਰਨਾ, ਠੀਕ ਹੈ ਜੀ।
ਲਓ ਜੀ, ਤੇ ਜਿਹੜੇ ਭੱਲੇ ਆਪਣੇ ਉਧਰ ਬਣ ਕੇ ਤਿਆਰ ਹੋ ਚੁੱਕੇ ਨੇ, ਤੇ ਹੁਣ ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਨਾਲ ਦੀ ਨਾਲ ਹੀ ਐਡ ਕਰ ਦੇਣਾ ਕੜਾਹੀ ਤੋਂ ਸਿੱਧਾ ਹੀ। ਲਓ ਜੀ, ਇਹ ਵੀ ਆਪਣੇ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਵੀ ਆਪਾਂ ਬਾਹਰ ਕੱਢ ਲੈਣਾ, ਠੀਕ ਹੈ ਜੀ। ਸਾਰੇ ਭੱਲੇ ਆਪਾਂ ਇਸੇ ਤਰ੍ਹਾਂ ਤਿਆਰ ਕਰ ਲੈਣੇ ਨੇ। ਲਓ ਜੀ, ਬਣ ਕੇ ਤਿਆਰ ਹੋ ਚੁੱਕੇ ਨੇ, ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ। ਲਓ ਜੀ, ਬਣ ਕੇ ਤਿਆਰ ਹੋ ਚੁੱਕੇ। ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ। ਜਦੋਂ ਵੀ ਤੁਸੀਂ ਭੱਲੇ ਬਣਾਓ ਤਾਂ ਸਰ੍ਹੋਂ ਦੇ ਤੇਲ ਵਿੱਚ ਹੀ ਬਣਾ ਕੇ ਤਿਆਰ ਕਰਿਓ, ਠੀਕ ਹੈ ਜੀ, ਰਿਫਾਈਨਡ ਦੇ ਵਿੱਚ ਨਾ ਕਰਿਓ। ਜਦੋਂ ਆਪਾਂ ਰਿਫਾਈਨਡ ਦੇ ਤੇਲ ਦੇ ਵਿੱਚ ਇਹਨੂੰ ਤਿਆਰ ਕਰਦੇ ਹਾਂ, ਉਹਦੀ ਥੋੜ੍ਹੀ ਥੋੜ੍ਹੀ ਸਮੈਲ ਇਹਦੇ ਵਿੱਚ ਹੀ ਰਹਿ ਜਾਂਦੀ ਹੈ ਭੱਲਿਆਂ ਦੇ। ਅਤੇ ਤੁਸੀਂ ਹਮੇਸ਼ਾ ਹੀ ਸਰ੍ਹੋਂ ਦੇ ਤੇਲ ਦੇ ਵਿੱਚ ਤਿਆਰ ਕਰਿਓ। ਜਦੋਂ ਆਪਾਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ, ਉਸ ਤੋਂ ਬਾਅਦ ਇਹ 'ਚ ਬਿਲਕੁਲ ਸਮੈਲ ਨਹੀਂ ਰਹਿੰਦੀ, ਠੀਕ ਹੈ ਜੀ। ਲਓ, ਤੁਸੀਂ ਦੇਖ ਸਕਦੇ ਹੋ, ਦੇਖੋ ਦਹੀਂ ਦੇ ਵਿੱਚ ਕਿੰਨੇ ਵਧੀਆ ਬਣ ਕੇ ਭੱਲੇ ਆਪਣੇ ਪਹਿਲਾਂ ਵਾਲੇ ਨਰਮ ਹੋ ਚੁੱਕੇ ਨੇ। ਜਿਹੜੇ ਆਪਾਂ ਹੁਣ ਬਣਾਏ ਨੇ, ਉਹਨਾਂ ਨੂੰ ਪਾਣੀ ਦੇ ਵਿੱਚ ਨਾਲ ਦੀ ਨਾਲ ਹੀ ਆਪਾਂ ਫਿਰ ਪਾ ਦਾਂਗੇ, ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਢ ਕੇ ਦੁਬਾਰਾ ਫਿਰ ਉਸੇ ਦੇ ਵਿੱਚ ਹੀ ਪਾ ਦਾਂਗੇ। ਲਓ ਜੀ, ਬਹੁਤ ਵਧੀਆ ਭੱਲੇ ਬਣ ਕੇ ਆਪਣੇ ਸਾਰੇ ਤਿਆਰ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਰਾ ਧਨੀਆ ਕੱਟਿਆ ਹੋਇਆ, ਤੇ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਓਕੇ ਜੀ, thank you.